ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਨੂੰ ਜਿਹੜਾ ਰੋਡ ਜਾਂਦਾ ਵਾ, ਉਹ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ, ਨਾਲ ਬਿਲਕੁਲ ਚਮਿਆਰੀ ਲੱਗਦਾ ਹੈ ਤੇ ਨਾਲ ਹੀ ਅੱਡਾ ਜਿਹੜਾ ਵਾ ਪਿੰਡ ਖਾਨੋਵਾਲ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਜਸਪਾਲ ਸਿੰਘ ਜੀ।
ਤੇ ਪਿੰਡ ਵੀ ਦੱਸ ਦੇ ਕਰੀ।
ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
88470 29897।
ਠੀਕ ਹੈ। ਅਜਨਾਲੇ ਤੋਂ ਫਤਿਹਗੜ੍ਹ ਨੂੰ ਜਿਹੜਾ ਰੋਡ ਜਾਂਦਾ ਉੱਤੇ ਹੀ ਆ, ਹਨਾ?
ਹਾਂਜੀ ਹਾਂਜੀ, ਖਾਨੋਵਾਲ ਕੋਟਲਾ ਕਰਕੇ ਵੱਜਦਾ ਹੈ।
ਠੀਕ ਹੈ।
ਹਾਂਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਹਾਂਜੀ, ਵਪਾਰ ਦਾ ਜੀ।
ਠੀਕ ਹੈ। ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ ਨਾ। ਕਿੰਨਾ ਕੁ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਸੂਈ ਜੀ ਇਸ ਵਾਸਤੇ।
ਅੱਛਾ, ਕੱਲ ਸਵੇਰ ਦੀ ਸੂਈ ਆ।
ਹਾਂਜੀ।
ਬੱਚਾ ਕਿਹੜਾ ਜਿਹਦਾ?
ਬੱਚਾ ਵੱਛੀ ਜੀ ਮਗਰ ਜੀ।
ਅੱਛਾ, ਆਹ ਜਿਹੜੀ ਵੱਛੀ ਆ ਇਹਦੇ ਮਗਰ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਹਾਂ, ਲਾ ਦੇ ਦੀ ਕਮਲੇ ਜੀ।
ਆਹ ਦੇਖ ਸਕਦੇ ਜੇ, ਬਿਲਕੁਲ ਤਾਜ਼ਾ ਬੱਚਾ ਆ ਜਿਹੜਾ।
ਨਾੜੂ ਨਾਲ ਹੀ ਜੀ ਗਿੱਲਾ ਹੋਣਾ ਹਜੇ ਵੇਖੋ।
ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਨਾੜੂ ਵੀ ਨਾਲ ਹੀ ਆ ਜਿਹੜਾ। ਤੇ ਮਗਰ ਵੀ ਇਹਦੇ ਵੱਛੀ ਆ। ਗਾਂ ਦੇ ਹਿਸਾਬ ਨਾਲ ਵੱਛੀ ਜਿਹੜੀ ਆ ਪਲੀ ਆ ਜਿਹੜੀ। ਤੇ ਅਜੇ ਤੇ ਬੋਲਾ ਹੀ ਹੋਣਾ ਵੀਰ ਜੀ ਇਹਦੇ ਕੋਲ?
ਹਾਂਜੀ, ਬੋਲਾ ਜੀ ਵੀਰ ਜੀ।
ਕਿੰਨਾ ਕੁ?
ਬੋਲਾ ਵੀਰ ਜੀ 6-7 ਕਿਲੋ ਹੈਗਾ ਜੀ।
ਤੇ ਉਤਰਾ ਕਿੰਨਾ ਕੁ ਚਵਾਈ ਜਾ ਦੁੱਧ ਦੇ?
ਦੁੱਧ ਵੀਰ ਜੀ 10-11 ਕਿਲੋ ਕਰੂਗੀ।
ਲਿਆ ਫਿਰ ਤੋਰ ਦਈਏ ਨਾ ਇੱਕ ਵਾਰੀ। ਉਧਰ ਨੂੰ ਤੋਰ ਦੋ ਵੀਰ ਜੀ ਸਾਨੂੰ।
ਕੋਈ ਨਹੀਂ ਜੀ। ਹੋ ਜਾ
ਬਾਕੀ 11 ਕੁ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦੇ ਅੰਦਾਜ਼ਾ ਲਾਵੇ। ਠੀਕ ਜੀ ਵੀਰ ਜੀ। ਬਾਕੀ ਥਣ ਜਿਹੜਾ ਚੰਗਾ ਲੱਗਾ ਇਹਦੇ ਚ।
ਲੋ ਜਾ, ਕੋਈ ਨਹੀਂ ਆਂਦੇ ਤੈਨੂੰ।
ਤੇ ਅੱਛਾ, ਉਤਰਾ ਵੀ ਠੰਡੀ ਧੀਰੀ ਆ।
ਬਾਕੀ ਵੀਰ ਜੀ ਠੰਡੀ ਠੰਡੀ ਆ, ਕੋਈ ਗੱਲ ਨਹੀਂ ਆ। ਵੇਖੋ,
ਠੀਕ ਹੈ ਜੀ। ਹਾਂ, ਦੇਖ ਸਕਦੇ ਹੈਗੇ ਠੰਡੀ।
ਧਾਰਾਂ ਵਿਖਾ ਦਈਏ ਭਾਜੀ?
ਹਾਂਜੀ, ਦਿਖਾ ਦਿਓ।
ਧਾਰਾਂ ਵਿਖਾ ਦਈਏ?
ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਹਾਂਜੀ, ਨਾ ਜੀ ਨਾ।
ਠੀਕ ਹੈ ਜੀ। ਤੇ ਕਿੰਨਾ ਕੁ ਵੀਰ ਜੀ ਮੁੱਲ ਰੱਖ ਦਈਏ ਇਹਦਾ ਫਿਰ ਆਪਾਂ?
ਮੁੱਲ ਦੇ ਵੀਰ ਜੀ 32,000 ਕਰਦੇ ਜੇ,
ਅੱਛਾ, ਦੇਣੀ ਕਿੰਨੇ ਦੀ ਆਪਾਂ ਇਹ?
ਦੇ ਦਾਂਗੇ 28,000 ਦੀ।
28,000 ਦੀ ਦੇ ਦੋਗੇ। ਬਾਕੀ ਮਾਨਤਾਨ ਵਿੱਚ ਹੋਰ ਕਰ ਦੋਗੇ?
ਮਾਨਤਾਨ ਕਰਾਂਗੇ ਵੀਰ ਜੀ, ਜਿਹੜਾ ਵੀ ਵੀਰ ਭਰਾ ਆਊਗਾ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਮਾਨਤਾਨ ਫੁੱਲ ਕਰਾਂਗੇ।
ਬਾਕੀ ਪਹਿਲੀ ਵੀਡੀਓ ਮਾਨਤਾਨ ਫੁੱਲ ਹੀ ਕਹਿੰਦੇ ਹੋਣਗੇ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਨਤਾਨ ਜਿਹੜੇ ਸਾਰੀਆਂ 'ਚ ਹੋਣਗੇ।
ਹਾਂਜੀ।
ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ 10 ਤੋਂ 12 ਦਿਨ ਹੋਏ ਜੀ।
ਅੱਛਾ, ਇਹਦਾ ਬੱਚਾ ਉਹ ਜੇ, ਉਹ ਬੱਚਾ ਜਿਹੜਾ ਸਾਹਮਣੇ ਖਲੋਤਾ।
ਹਾਂਜੀ। ਬੱਚਾ ਉਹ ਜੇ, ਬੱਚਾ ਜੇ ਮਗਰ ਦੇ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਵੀਰ ਜੀ ਇਸ ਵਕਤ ਦੁੱਧ ਜਾਂ 12 ਕਿਲੋ ਆ, ਅਸੀਂ 11 ਕਿਲੋ ਦਾਂਗੇ।
ਅੱਛਾ, 11-12 ਲੀਟਰ ਜਿਹੜਾ ਹੈਗਾ ਵਾ, ਜਿਹੜਾ ਘਰੋਂ ਦੋ ਟਾਈਮ ਚਵਾ ਕੇ ਦੋਗੇ।
ਹਾਂਜੀ ਹਾਂਜੀ
ਹੁਣ ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ। ਬਾਕੀ ਇਹ ਪਹਿਲਣ ਵੈੜ ਜੇ।
ਅੱਛਾ, ਪਹਿਲਾ ਹੀ ਸੂਆ ਆ।
ਹਾਂਜੀ
ਠੀਕ ਹੈ, ਇਹ ਵੱਧ ਸਕਦੇ ਦੁੱਧ ਹੋਰ ਹਨਾ।
ਹਾਂਜੀ, ਵਧੂਗੀ ਵਧੂਗੀ ਵੀਰ ਜੀ। ਇਹ ਪੱਠੇ ਪੁੱਠੇ ਨਹੀਂ ਸਟਾਲਾ ਤੁਰ ਪਿਆ ਵਾਧੂ ਕਰਮਾਂ ਵਾਲੀਆਂ ਦੁੱਧ ਡੱਕੇ ਚੜੀ ਹੋਣੇ।
ਠੀਕ ਹੈ ਜੀ। ਬਾਕੀ ਪਹਿਲਾ ਹੀ ਸੂਆ, ਕੰਪੈਕਟ ਜਿਹਾ ਹਵਾਨਾ ਜਿਹੜਾ, ਉਸ ਤਰ੍ਹਾਂ ਕੱਦ ਕਾਠ ਜਿਹੜਾ ਇਹਦਾ ਚੰਗਾ, ਪਿਆਰਾ ਜਿਹਾ ਫੇਸ ਆ ਜਿਹੜਾ ਇਹਦਾ। ਲੈ ਜਾਓ ਜੀ। ਬਾਕੀ ਤੇ ਜਿਹੜੀਆਂ ਸੂਈਆਂ ਸਵਾਈਆਂ ਉਹਨਾਂ ਦੇ ਤੁਸੀਂ ਚਵਾਈ ਕਰਕੇ ਖੜਨੀ, ਆਪਣੀ ਤਸੱਲੀ ਕਰਕੇ ਖੜਨੀ।
ਹਾਂ ਕਰਦੇ ਮਾਤਾ ਯਾਰ। ਬਾਕੀ ਵੀਰ ਜੀ ਇਹ ਵੀ ਠੰਡੀ ਠੰਡੀ ਜੀ, ਕੋਈ ਵੰਡ ਵੰਡ ਨਹੀਂ, ਕੋਈ ਵੰਗਾ ਨਹੀਂ, ਕੋਈ ਲੈਣਾ ਨਹੀਂ।
ਠੀਕ ਹੈ ਜੀ, ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ।
ਬਾਕੀ ਇਹ ਕਿ ਠੰਡੇ ਧੀਰੇ ਪਸ਼ੂ ਦਾ ਜਿਹੜਾ ਵਾਧਾ ਹੁੰਦਾ ਵਾ। ਲੈ ਜਾਓ ਵੀਰ ਜੀ।
ਹਲੋ।
ਤੇ ਇਹਦਾ ਵੀਰ ਜੀ ਆਪਾਂ ਕੀ ਰੱਖੀਏ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਨੂੰ 40,000 ਕਰੀ ਦੇ, 35,000 ਦੇ ਦਾਂਗੇ।
ਅੱਛਾ, 35,000 ਦੀ ਦੇ ਦੋਗੇ, ਵਿੱਚੋਂ ਖੁੱਲ੍ਹਾ ਕਰ ਦੋਗੇ ਮਨ ਤਨ?
ਹਾਂਜੀ। ਉਹ ਚੋਂ ਮਾਨਤਾਨ ਕਰਾਂਗੇ ਵੀਰ, ਜਿਹੜਾ ਕੋਈ ਆਊ ਖੁੱਲਾ ਮਾਨਤਾਨ ਕਰਾਂਗੇ।
ਫੋਨ ਲਾਵੇ ਕੋਈ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ।
ਇਹ ਵੀਰ ਜੀ ਇਹ ਹਫਤਾ ਖੜਦੀ ਜੇ, 20 ਪਲੱਸ ਗਰੰਟੀ ਆਈ ਇਹਦੀ।
ਅੱਛਾ
18 ਲੀਟਰ ਨੇ ਪਹਿਲੇ ਸੂਏ ਚ ਆਇਆ ਜੇ, ਦੂਜਾ ਸੂਆ ਸੂਣੀ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਵੀਰ ਜੀ ਇਹੋ ਕੋਈ 6-7 ਦਿਨ, ਹਫਤਾ ਗਿਣ ਲਓ।
ਠੀਕ ਹੈ, ਤੋਰ ਦਈਏ ਫਿਰ ਇਹਨਾਂ ਵੀ ਆਪਾਂ।
ਹਾਂਜੀ।
20 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਯਾਰ ਕੀ ਚਵਾ ਜੂਗੀ ਇਹ। ਟਾਈਮ ਅਜੇ ਖੜਦੀ ਆ ਸੂਣ ਚ, ਪਰ
ਆਹ ਹਫਤਾ 10 ਦਿਨ ਲੈ ਜਾਊਗੀ।
ਸੂਣ ਤੱਕ ਚੰਗੀ ਤਿਆਰ ਹੋ ਜਾਊਗੀ।
ਹਾਂਜੀ।
ਬੰਦ ਵੀਰ ਜੀ ਇਹਨੂੰ
ਬਾਕੀ ਇਹ ਵੀ ਇਹੋ ਜਿਹੀ ਜੇ, ਕੋਈ ਗਰਮ ਵਾਲੀ ਗੱਲ ਨਹੀਂ ਹੈਗੀ।
ਹੈਗੀ ਆ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ।
ਥਣ ਦਿਖਾ ਦਈਏ ਇਹਦੇ ਵੀ ਲਾਗੇ ਤੇ ਤੁਹਾਨੂੰ, ਆਹ ਦੇਖ ਸਕਦੇ।
ਲੋ ਯਾਰ, ਕਿੱਧਰ ਜਾਣੀ ਏ? ਵੇ
ਆਹ ਦੇਖ ਸਕਦੇ ਜੀ। ਬਾਕੀ ਜੀ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਅਜੇ ਬੰਨੀ ਵੀਰ ਜੀ, ਵੱਛੀ ਬਾਹਰ ਹੋਣੀ ਆ, ਵੇਖੋ ਢਿੱਲਾਂ ਕਿੰਨੀਆਂ ਜੀ।
ਠੀਕ ਆ।
ਹਾਂਜੀ, ਇੱਥੇ ਲੱਗਣੀ ਪੂਛ ਨਾਲ ਕੇ।
ਤੇ ਇਹਦਾ ਕੀ ਰੱਖ ਦਈਏ ਆਪਾਂ ਮੁੱਲ ਫਿਰ?
ਮੁੱਲ ਤੇ ਵੀਰ ਜੀ ਤੁਹਾਨੂੰ ਪਤਾ ਹੈ 70 ਵੀ ਕਰਾ ਜਾਂਦੀ ਹੈ ਤੇ ਹੁਣ ਜੇ ਥੋੜੇ ਦਿਨ ਲੈਂਦੀ ਹੈ, ਸੇਵਾ ਸੁਵਾ ਵੀਰ ਛੱਡ ਦਿੰਦੇ ਆ।
ਹਾਂਜੀ ਹਾਂਜੀ।
65,000 ਰੁਪਇਆ ਮੁੱਲ ਕਰਦੇ ਆ।
ਅੱਛਾ, ਬਾਕੀ ਵਿੱਚ ਮਾਨ ਕਰ ਦੋਗੇ?
ਹਾਂਜੀ, ਮਾਨ ਖੁੱਲਾ ਕਰਾਂਗੇ ਚੋ ਜਿਹੜਾ ਕੋਈ ਵੀਰ ਭਰਾ ਫੋਨ ਲਾ ਕੇ ਆਵੇ, ਮਾਨ ਪੂਰਾ ਫੁੱਲ ਕਰਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ? ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਜੀ। ਹੋਰ ਇਹੋ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਸੂਏ ਡੰਗਰ ਆਣ ਕੇ ਚੋ ਕੇ ਤਸੱਲੀ ਕਰਕੇ ਖੜੋ, ਜਿਹੜੇ ਗੱਭਣ ਆ ਉਹ ਟਿੱਪ ਕੇ ਖੜੋ।
ਠੀਕ ਹੈ ਵੀਰ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ,
ਹਾਂਜੀ, ਬਾਕੀ ਆਪਣੀ ਫੁੱਲ ਗਾਰੰਟੀ ਆ ਦੁੱਧ ਦੀ ਵੀ, ਥਣਾਂ ਦੀ ਵੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਵੀਰ ਜੀ ਹੁਣਾਂ ਨੇ ਤਿੰਨ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।